ਲਾ ਦੇ।
ਲਾ ਵੀ।
ਲਾ ਲਾ। ਪਾਈ ਚਲੋ, ਪਾਈ ਚਲੋ। ਹੌਲੀ ਹੌਲੀ, ਹਾਂ।
ਆਜੋ, ਆਜੋ, ਉੱਧਰ ਪਈ।
ਕਿਹੜੀ ਲਾਹਾਂ ਜੀ?
ਕਿੱਧਰ ਗਿਆ?
ਇਹ ਕੀ ਹੋ ਗਿਆ? ਇਹ ਜੇ ਕਰ ਲੱਗ।
ਕੀ ਨਾਂ ਹੈਗਾ?
ਆਸ਼ੀਸ਼ ਜੀ।
ਕੀ ਕਹੋਗੇ, ਅੱਜ ਹੋਲੀ ਦਾ ਤਿਉਹਾਰ ਮਨਾ ਰਹੇ ਹੋ?
ਹੋਲੀ ਦਾ ਤਿਉਹਾਰ ਬਹੁਤ ਵਧੀਆ ਤਿਉਹਾਰ ਹੈ ਜੀ, ਸਾਰਿਆਂ ਨੂੰ ਮਨਾਉਣਾ ਚਾਹੀਦਾ ਇਹ ਤਿਉਹਾਰ। ਪਰ ਇਹ 'ਚ ਐਵੇਂ ਵੀ ਹੁੱਲੜਬਾਜ਼ੀ ਟਾਈਪ ਨਹੀਂ ਕਰਨਾ ਚਾਹੀਦਾ, ਜਿਵੇਂ ਆਪਾਂ ਅਵਾਰਾਗਰਦੀ ਕਰਦੇ ਹਾਂ ਗਲੀਆਂ 'ਚ ਵੀ ਹੋਰ ਅਤੇ ਪਾਣੀ ਸਿੱਟਣਾ ਜਾਂ ਕੁਛ ਵੀ। ਆਪਾਂ ਨੂੰ ਵਧੀਆ ਤਿਉਹਾਰ ਰਲ ਮਿਲ ਕੇ ਮਨਾਉਣਾ ਚਾਹੀਦਾ, ਸਾਰੇ ਯਾਰ ਦੋਸਤ ਇਕੱਠੇ ਹੁੰਦੇ ਆ, ਵਧੀਆ ਆਪਾਂ ਨੂੰ ਇੰਜੋਏ ਕਰਨਾ ਚਾਹੀਦਾ ਤਿਉਹਾਰ। ਬਸ ਇਹੀ ਕਹਿਣਾ ਚਾਹੁੰਦਾ ਵੀ ਬਸ ਜਿੰਨੇ ਵੀ ਆ ਸਾਰਿਆਂ ਨੂੰ ਵੀ ਇਹੀ ਵੀ ਵਧੀਆ ਮਨਾਓ ਆਪਦਾ ਤਿਉਹਾਰ, ਕੋਈ ਐਵੇਂ ਨਹੀਂ ਹੁੱਲੜਬਾਜ਼ੀ ਨਾ ਕਰੋ, ਗਲੀਆਂ 'ਚ ਕਿਸੇ ਨੂੰ ਤੰਗ ਨਾ ਕਰੋ, ਸਾਰੇ ਵਧੀਆ ਮਨਾਓ ਤਿਉਹਾਰ।
ਤੁਸੀਂ ਵੀ ਅੱਜ ਪੂਰੇ ਸ਼ਾਂਤਮਈ ਤਰੀਕੇ ਨਾਲ
ਹਾਂਜੀ, ਹਾਂਜੀ, ਬਿਲਕੁਲ ਸ਼ਾਂਤਮਈ ਤਰੀਕੇ ਨਾਲ ਮਨਾ ਰਹੇ ਆ ਵੀ ਐਵੇਂ ਨਹੀਂ ਕਿਸੇ ਦੇ ਦੁਕਾਨ ਅੱਗੇ ਜਾਂ ਕੁਛ ਵੀ ਐਵੇਂ ਗੰਦ ਨਹੀਂ ਪਾ ਰਹੇ, ਵੀ ਵਧੀਆ ਆਪਦਾ ਤਿਉਹਾਰ ਮਨਾਈ ਜਾਂਦੇ।
ਦੇਸ਼ਾਂ ਦੇ
ਹਾਂ, ਉਹ ਗੱਲ ਗਲਤ ਆ, ਉਹਦੇ ਕਰਕੇ ਸਰਕਾਰ ਵੀ ਖੜੀ ਹੈ, ਸਰਕਾਰ ਫਿਰ ਤਾਂ ਹੀ ਚਲਾਨ ਕੱਟਦੀ ਹੈ। ਫਿਰ ਆਪਾਂ ਨੂੰ ਹੁੰਦਾ ਵੀ ਚਲਾਨ ਕੱਟਿਆ ਗਿਆ ਤਿਉਹਾਰ ਦੇ ਦਿਨ, ਆਪਣਾ ਵੀ ਮਤਲਬ ਮਾਹੌਲ ਖਰਾਬ ਕਰਦੇ ਪੁਲਿਸ ਵਾਲੇ, ਪਰ ਉਹਨਾਂ 'ਚ ਪੁਲਿਸ ਵਾਲਿਆਂ ਦੀ ਕੋਈ ਗਲਤੀ ਨਹੀਂ, ਆਪਾਂ ਆਪ ਹੀ ਆਪਦਾ ਮਾਹੌਲ ਖਰਾਬ ਕਰਦੇ ਹਾਂ। ਜੇ ਆਪਾਂ ਹੁਣ ਮਤਲਬ ਵਧੀਆ ਸ਼ਾਂਤਮਈ ਤਰੀਕੇ ਨਾਲ ਮਨਾਈਏ ਤਾਂ ਪੁਲਿਸ ਵਾਲੇ ਵੀ ਆਪਾਂ ਨੂੰ ਕੋਈ ਕੁਛ ਨਹੀਂ ਕਹਿੰਦਾ, ਸਰਕਾਰ ਕੋਈ ਆਪਣੇ ਤੇ ਐਕਸ਼ਨ ਨਹੀਂ ਲੈਂਦੀ। ਇਹੀ ਕਹਿਣਾ ਚਾਹੁੰਦਾ ਵੀ ਵਧੀਆ ਢੰਗ ਨਾਲ ਤਰੀਕੇ ਨਾਲ ਤਿਉਹਾਰ ਮਨਾਓ ਤੇ ਵਧੀਆ ਮਨਾਓ।